ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਜੇ ਤੁਸੀਂ ਚੈਨਲ ਤੇ ਆਪਣੇ ਤੇ ਨਵੇਂ ਆਏ ਹੋ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਖੁਸ਼ ਹੋਵੋਗੇ। ਆਪਾਂ ਅੱਜ ਦੀ ਉਮੀਦ ਨੂੰ ਅੱਗੇ ਰੱਖਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਅੱਜ ਬਹੁਤ ਹੀ ਸੋਹਣੇ ਨੀਡਲ ਥ੍ਰੈਡ ਵਰਕ ਵਾਲੇ ਸੂਟ। ਤੇ ਆਪਾਂ ਨੀਡਲ ਥ੍ਰੈਡ ਵਰਕ ਵਾਲੇ ਸੂਟਾਂ ਦੀ ਵੀਡੀਓ ਹੁਣ ਕਾਫੀ ਟਾਈਮ ਤੋਂ ਬਾਅਦ ਲੈ ਕੇ ਆਏ ਹਾਂ, ਕਿਉਂਕਿ ਜਿਹੜੇ ਆਪਾਂ ਪੀਸ ਰੈਡੀ ਕੀਤੇ ਸੀਗੇ ਆਪਣੇ ਕੋਲ ਵੀਡੀਓ ਨਹੀਂ ਬਣ ਪਾਈ, ਕਿਉਂਕਿ ਟਾਈਮ ਟੂ ਟਾਈਮ ਰੈਡੀ ਹੋ ਕੇ ਆਉਂਦੇ ਨੇ ਸੂਟ। ਤੇ ਉਸ ਤੋਂ ਬਾਅਦ ਕਸਟਮਰ ਵੀ ਬਹੁਤ ਜਲਦੀ ਕਰਦੇ ਨੇ ਕਿ ਜਲਦੀ ਪਾਰਸਲ ਲਾਓ ਹਨਾ, ਜਲਦੀ ਸਾਨੂੰ ਸੂਟ ਚਾਹੀਦਾ। ਟਾਈਮ ਬਹੁਤ ਘੱਟ ਦਿੰਦੇ ਨੇ ਕਸਟਮਰ ਤੇ ਬਸ ਵੀਡੀਓ ਬਣਾਉਣ ਦਾ ਇਹਨਾਂ ਦੇ ਉੱਤੇ ਟਾਈਮ ਨਹੀਂ ਲੱਗਦਾ ਹੈਗਾ। ਤੇ ਅੱਜ ਆਪਣੇ ਕੋਲ ਚਾਰ ਪੰਜ ਪੀਸ ਰੈਡੀ ਹੋ ਕੇ ਆਏ ਨੇਗੇ, ਜਿਹੜੇ ਕਿ ਇਹ ਵੀ ਕਿਸੇ ਕਸਟਮਰ ਦੇ ਨੇਗੇ। ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਕੇ ਆਪਣੇ ਕੋਲੋਂ ਨਾ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਤੁਹਾਨੂੰ ਜਿਹੜਾ ਸਟੱਫ ਵੀ ਦੱਸਾਂਗੇ ਵੀ ਕਿਸ ਸਟੱਫ ਦੇ ਉੱਤੇ ਰੈਡੀ ਹੋਇਆ, ਤੁਹਾਨੂੰ ਵਰਕ ਦਾ ਪ੍ਰਾਈਸ ਵੀ ਦੱਸਾਂਗੇ ਤੇ ਦੁਪੱਟੇ ਨਾਲ ਵੀ ਦੱਸਾਂਗੇ, ਵਿਦਆਊਟ ਦੁਪੱਟਾ ਵੀ ਤੁਹਾਨੂੰ ਦੱਸਾਂਗੇ, ਠੀਕ ਹੈ ਨਾ ਜੀ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ, ਜ਼ਿਆਦਾ ਵੀਡੀਓ ਲੰਬੀ ਨਾ ਕਰੀਏ। ਚਲੋ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆਂਗੇ, ਠੀਕ ਹੈ, ਜੋ ਵੀ ਆਪਣੇ ਕੋਲ ਅੱਜ ਰੈਡੀ ਹੋ ਕੇ ਆਏ ਨੇ। ਲੈ ਜੀ ਆਪਣਾ ਫਸਟ ਸੂਟ ਹੈ ਨਾ, ਫਰਸ ਇਹ ਹੈਗਾ ਜੀ ਕਲਰ ਸਰਦਾਈ ਰੰਗ, ਸਰਦਾਈ ਕਲਰ ਦਾ ਸੂਟ ਰਹਿਣ ਵਾਲਾ ਜੀ। ਜਿਹੜਾ ਇਹ ਸਟੱਫ ਹੈ ਜੀ ਬਰਬਰੀ ਹੈ, ਬਰਬਰੀ ਸਟੱਫ ਹੈ ਜਿਹੜਾ ਕਈ ਪ੍ਰਕਾਰ ਦਾ, ਇਹ ਥੋੜੀ ਜਿਹੀ ਸਿੰਥੈਟਿਕ ਬਰਬਰੀ ਹੈ ਜੀ, ਪਰ ਜਿਹੜਾ ਸਟੱਫ ਹੈ ਬਹੁਤ ਹੀ ਸੌਫਟ ਹੈ, ਜਿਹੜਾ ਪਿਓਰ ਬਰਬਰੀ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ। ਇਹਦਾ ਵਰਕ ਦਾ ਪ੍ਰਾਈਸ, ਇਹਦਾ ਸੂਟ ਦਾ ਪ੍ਰਾਈਸ ਹੈਗਾ ਜੀ, ਪਲੇਨ ਸੂਟ ਦਾ ਪ੍ਰਾਈਸ ਹੈਗਾ ਸਾਢੇ ਗਿਆਰਾਂ ਸੌ, ਕਿਉਂਕਿ ਬਰਬਰੀ ਜਿਹੜੀ ਕਈ ਤਰ੍ਹਾਂ ਦੀ ਆਉਂਦੀ ਹੈਗੀ। ਇਹਦਾ ਸੂਟ ਦਾ, ਪਲੇਨ ਸੂਟ ਦਾ ਸਟੱਫ ਹੈ ਜਿਹੜਾ ਬਹੁਤ ਹੀ ਵਧੀਆ ਹੈਗਾ, ਪਿਓਰ ਬਰਬਰੀ ਦੇ ਵਿੱਚ ਹੈਗਾ ਇਹ ਵਾਲਾ ਸੂਟ। ਇਹਦੇ ਉੱਤੇ ਲਾਈਨਿੰਗ ਤਾਂ ਲੱਗੂਗੀ, ਪਰ ਇਹ ਸਟੱਫ ਇੰਨਾ ਜ਼ਿਆਦਾ ਸੌਫਟ ਹੈ ਜੀ, ਜਿੰਨਾ ਵੀ ਤੁਸੀਂ ਕਹਿ ਦਿਓ ਹਨਾ। ਤੇ ਇਹਦੇ ਉੱਤੇ ਆਪਣੇ ਨੈਕ ਤੇ ਵਰਕ ਕੀਤਾ ਹੈਗਾ, ਚੌਰਸ ਨੈਕ ਕੀਤਾ ਇਹਦਾ। ਬਾਕੀ ਤੁਸੀਂ ਵੀ ਨੈਕ, ਰਾਊਂਡ ਨੈਕ, ਜਿਸ ਤਰ੍ਹਾਂ ਦਾ ਵੀ ਤੁਹਾਨੂੰ ਪਸੰਦ ਹੈ ਤੁਸੀਂ ਉਸ ਤਰ੍ਹਾਂ ਦਾ ਕਰਾ ਸਕਦੇ ਹੋ। ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਨੇੜੇ ਤੋਂ ਚੈੱਕ ਕਰੋ। ਇਹਦੇ ਵਿੱਚ ਆਪਣੇ ਤਿੰਨ ਤਰ੍ਹਾਂ ਦੇ ਫਲਾਵਰ ਦਿੱਤੇ ਨੇਗੇ। ਇੱਕ ਦੇਖੋ ਜਿਹੜਾ ਯੈਲੋ ਕਲਰ ਦਾ ਫਲਾਵਰ ਦਿੱਤਾ, ਇਹ ਨੋਟਸ ਵਰਕ ਵਾਲਾ, ਤੇ ਆਹ ਵਾਲਾ ਫਲਾਵਰ ਰੋਜ਼ ਫਲਾਵਰ ਜਿਹਨੂੰ ਆਪਾਂ ਕਹਿ ਦਿੰਦੇ ਨੇ, ਇਹ ਨੀਚੋਂ ਦੀ ਦੱਬ ਚੱਕ ਕਰਕੇ ਜਿਹੜਾ ਫਲਾਵਰ ਬਣਦਾ ਗਾ, ਆਪਾਂ ਤੁਹਾਨੂੰ ਬੱਤੀਆਂ ਬਣਾਉਣੀਆਂ ਸਿਖਾਈਆਂ ਸੀ ਵੀਡੀਓ ਦੇ ਵਿੱਚ, ਇਹ ਉਹ ਵਾਲਾ ਫਲਾਵਰ ਹੈ, ਠੀਕ ਹੈ। ਕਿਤੇ ਕਿਤੇ ਨਾ ਇਹਦੇ ਮੋਤੀ ਦਾ ਵੀ ਟੱਚ ਦਿੱਤਾ ਹੋਇਆ ਜੀ, ਆਪਾਂ ਨੇ ਮੋਤੀ ਲਗਾਏ ਨੇਗੇ। ਤੇ ਇਹਦੀ ਤੁਸੀਂ ਫਿਨਿਸ਼ਿੰਗ ਚੈੱਕ ਕਰੋ ਤੇ ਕਲਰ ਕੰਟਰਾਸਟ ਚੈੱਕ ਕਰੋ, ਜਿਹੜੇ ਆਪਾਂ ਇਹਦੇ ਉੱਤੇ ਥ੍ਰੈਡ ਯੂਜ਼ ਕੀਤੇ ਨੇ, ਬਹੁਤ ਹੀ ਸੋਹਣਾ ਲੱਗਦੇ ਨੇਗੇ ਤੇ ਸੋਬਰ ਜਿਹੀ ਆਈਟਮ ਹੈਗੀ। ਇਹਦੇ ਉੱਤੇ ਇੱਕ ਤਾਂ ਦੇਖੋ ਜੀ ਬਾਜੂ ਦੇ ਉੱਤੇ ਵਰਕ ਹੋਇਆਗਾ ਤੇ ਇੱਕ ਹੋਇਆ ਬਾਟਮ ਦੇ ਉੱਤੇ, ਠੀਕ ਹੈ, ਤੇ ਇੱਕ ਨੈਕ ਤੇ। ਤੁਸੀਂ ਜਿਸ ਤਰ੍ਹਾਂ ਵੀ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆਉਂਦਾ ਤੁਸੀਂ ਉਸ ਤਰ੍ਹਾਂ ਹੀ ਰੈਡੀ ਕਰਵਾ ਸਕਦੇ ਹੋ। ਤੇ ਆਪਾਂ ਜਿਹੜਾ ਬਾਟਮ ਤੇ ਬਾਜੂ ਤੇ ਸਿੰਗਲ ਲੇਅਰ ਦਾ ਵਰਕ ਕੀਤਾ ਹੈਗਾ ਤੇ ਨੈਕ ਦੇ ਉੱਤੇ, ਚੌਰਸ ਨੈਕ ਦੇ ਉੱਤੇ ਡਬਲ ਲੇਅਰ ਦਾ ਵਰਕ ਕੀਤਾ ਹੈਗਾ। ਤੁਸੀਂ ਇਹਨਾਂ ਨੂੰ ਵੀ ਡਬਲ ਕਰਾ ਸਕਦੇ ਹੋ, ਪਰ ਇਹ ਕਿਸੇ ਕਸਟਮਰ ਦੀ ਡਿਮਾਂਡ ਸੀਗੀ ਕਿ ਉਹਨਾਂ ਨੂੰ ਸਿੰਗਲ ਵਾਲੀ ਚਾਹੀਦਾ ਸੀ ਬਾਜੂ ਤੇ ਬਾਟਮ ਤੇ, ਤੇ ਨੈਕ ਉਹਨਾਂ ਨੂੰ ਇਸ ਤਰ੍ਹਾਂ ਚਾਹੀਦਾ ਸੀਗਾ। ਤੇ ਬਾਕੀ ਤੁਸੀਂ ਦੁਪੱਟੇ ਨਾਲ ਵੀ ਕਰਵਾ ਸਕਦੇ ਹੋ ਜੀ। ਦੁਪੱਟਾ ਇਹਦੇ ਨਾਲ ਟਾਈ ਡਾਈ ਆਪਾਂ ਮਸ਼ਲੀਨ ਦਾ ਕੀਤਾ ਹੈਗਾ ਤੇ ਜਿਹੜਾ ਇਹ ਸਟੱਫ ਹੈਗਾ ਬਰਬਰੀ ਦਾ ਹੈਗਾ, ਬਹੁਤ ਹੀ ਸੋਹਣਾ ਸਟੱਫ ਹੈਗਾ, ਬਹੁਤ ਹੀ ਸੋਹਣਾ ਸੂਟ ਰੈਡੀ ਹੋ ਕੇ ਆਇਆ ਹੈਗਾ।
ਤੇ ਦੇਖੋ ਜੀ ਤੁਸੀਂ, ਆਪਾਂ ਜਿਹੜਾ ਇਹਦਾ ਦੁਪੱਟਾ ਟਾਈ ਡਾਈ ਦੁਪੱਟਾ ਡਾਈ ਕੀਤਾ ਹੈਗਾ। ਸੋਹਣਾ ਜਿਹੜਾ ਇਹਦਾ ਦੁਪੱਟਾ ਡਾਈ ਹੋ ਕੇ ਆਇਆ, ਮਸਟਰਡ ਤੇ ਸਰਦਈ ਕਲਰ ਦਾ ਇਹਦੇ ਉੱਤੇ ਆਪਾਂ ਟੱਚ ਦਿੱਤਾ ਕਲਰ ਦਾ। ਇੱਕੋ ਹੀ ਕਲਰ ਦਾ, ਡਬਲ ਕਲਰ ਦਾ ਦੁਪੱਟਾ ਜਿਹੜਾ ਜੀ ਇਹਦੇ ਵਿੱਚ ਡਾਈ ਹੋ ਕੇ ਆਇਆ ਹੈਗਾ। ਤੇ ਇਹ ਵਾਲਾ ਸੂਟ ਵਿਦ ਵਰਕ, ਵਿਦ ਦੁਪੱਟਾ ਤੇ ਵਿਦ ਸਟੱਫ, ਤਿੰਨੇ ਚੀਜ਼ਾਂ ਦਾ ਸਟੱਫ ਇਹ ਸਾਰੀਆਂ, ਇਹ ਵਾਲਾ ਸੂਟ ਤੁਹਾਨੂੰ ਪਏਗਾ ਜੀ ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ, ਕਿਉਂਕਿ ਜਿਹੜਾ ਇਹ ਵਾਲਾ ਸਟੱਫ ਹੈ ਜੀ, ਇਹ ਇਕੱਲਾ ਸਟੱਫ ਸਾਢੇ ਗਿਆਰਾਂ ਸੌ ਦੀ ਰੇਂਜ ਦੇ ਵਿੱਚ ਹੈਗਾ। ਜਿਹੜਾ ਇਹ ਪਿਓਰ ਮਸ਼ਲੀਨ ਦਾ ਦੁਪੱਟਾ ਲੱਗਿਆ ਹੋਇਆ ਹੈਗਾ ਇਹਦੇ ਨਾਲ ਤੇ ਡਾਈ ਵਿਦ ਹਨਾ ਸਾਰਾ ਕੁਝ ਇਹਦੇ ਵਿੱਚ ਲੱਗਿਆ ਹੋਇਆ ਜਿਹੜਾ ਸਾਰਾ ਤੁਹਾਨੂੰ ਪ੍ਰਾਈਜ਼ ਪਊਗਾ ਜੀ ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ। ਤੁਹਾਨੂੰ ਆਪਾਂ ਨਾਲ ਨਾਲ ਸਟੱਫ ਦੇ ਪ੍ਰਾਈਜ਼ ਵੀ ਦੱਸਦੇ ਜਾਵਾਂਗੇ ਵਰਕ ਦੇ, ਠੀਕ ਹੈ ਨਾ ਜੀ। ਬਾਕੀ ਤੁਹਾਨੂੰ ਆਪਣਾ ਅਗਲਾ ਦਿਖਾਉਣੇ ਜੀ। ਅਗਲਾ ਕਲਰ ਕਾਟਨ ਦੇ ਉੱਤੇ ਰੈਡੀ ਹੋਇਆ ਜੀ, ਬਲੈਕ ਕਲਰ ਦਾ। ਦੇਖੋ ਜੀ, ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਇਹਨਾਂ ਚੋਂ ਇੱਕ ਦੋ ਸੂਟ ਜਿਹੜੇ ਆਪਣੇ ਐਕਸਟਰਾ ਹੈਗੇ ਨੇ ਤੁਹਾਨੂੰ ਜ਼ਰੂਰ ਦੱਸਾਂਗੇ। ਦੇਖੋ ਜੀ, ਇਹ ਹੈਗਾ ਜੀ ਬਲੈਕ ਕਲਰ ਦਾ ਸੂਟ, ਕਾਟਨ ਦੇ ਉੱਤੇ ਰੈਡੀ ਹੋਏਗਾ। ਇਹਦਾ ਇਸ ਤਰ੍ਹਾਂ ਸਿੰਗਲ ਲੇਅਰ ਦੇ ਨਾਲ ਰਾਉਂਡ ਨੈਕ ਰੈਡੀ ਹੋਇਆ ਤੇ ਇਹਦਾ ਘੇਰੇ ਤੇ ਰੈਡੀ ਹੋਏਗਾ ਤੇ ਇਹਦੀਆਂ ਬਾਜੂ ਬਾਜੂ ਤੇ ਬਾਟਮ ਰੈਡੀ ਹੋਈਆਂ ਨੇ। ਦੇਖੋ ਜੀ ਤੁਸੀਂ ਚੰਗੀ ਤਰ੍ਹਾਂ ਫਿਨਿਸ਼ਿੰਗ ਚੈੱਕ ਕਰੋ, ਫਲਾਰ ਨੇ ਜਿਹੜੇ ਬਹੁਤ ਹੀ ਸੋਹਣੇ ਬਣੇ ਹੋਏ ਨੇ। ਬਾਕੀ ਜਿਹੜੇ ਕਲਰ ਕੰਟਰਾਸਟ ਨੇ ਉਹ ਵੀ ਬਹੁਤ ਹੀ ਸੋਹਣੇ ਬਣ ਕੇ ਆਏ ਨੇਗੇ। ਤੇ ਬਲੈਕ ਕਲਰ ਦਾ ਪਿਓਰ ਕਾਟਨ ਦਾ ਸੂਟ ਰਹਿਣ ਵਾਲਾ ਜੀ, ਵਧੀਆ ਕਾਟਨ ਹੈਗੀ। ਤੇ ਇਹ ਵਾਲਾ ਕਾਟਨ ਦਾ ਸੂਟ ਜੀ ਤੁਹਾਨੂੰ ਵਿਦਆਊਟ ਦੁਪੱਟਾ ਮਿਲੂਗਾ। ਅਦਰਵਾਈਜ਼ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਜੀ, ਦੁਪੱਟਾ ਵੀ ਡਾਈ ਕਰਵਾ ਸਕਦੇ ਹੋ। ਇਹ ਵਾਲਾ ਸੂਟ ਤੁਹਾਨੂੰ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਪਊਗਾ ਵਿਦ ਵਰਕ ਵਿਦ ਸਟੱਫ, ਬਿਨਾਂ ਦੁਪੱਟੇ ਤੋਂ ਜੀ। ਜੇ ਅਦਰਵਾਈਜ਼ ਤੁਸੀਂ ਦੁਪੱਟਾ ਲਓਗੇ ਤਾਂ ਤੁਹਾਨੂੰ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਜਿਹੜਾ ਇਹ ਵਾਲਾ ਸੂਟ ਸਾਰਾ ਪ੍ਰੋਪਰ ਤਿਆਰ ਮਿਲੂਗਾ, ਠੀਕ ਹੈ ਨਾ ਜੀ। ਤੇ ਹੁਣ ਆਪਾਂ ਤੁਹਾਨੂੰ ਅਗਲਾ ਦਿਖਾਉਂਦੇ ਆ ਜੀ। ਅਗਲਾ ਜਿਹੜਾ ਸੂਟ ਰੈਡੀ ਹੋ ਕੇ ਆਇਆ ਆਪਣੇ ਕੋਲੇ ਵਾਈਟ ਕਲਰ ਦਾ ਜਾਰਜੱਟ ਦੇ ਉੱਤੇ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋ ਜੀ। ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਬਹੁਤ ਹੀ ਸੋਹਣੀ ਸੋਬਰ ਜਿਹੀ ਚੀਜ਼ ਬਣੀ ਹੋਈ ਹੈ ਤੇ ਪਿਓਰ ਅਰਜਨ ਦੀ ਜਾਰਜੱਟ ਹੋਊਗੀ ਜੀ। ਦੇਖੋ ਦੇਖੋ ਜੀ, ਪਹਿਲਾਂ ਆਪਾਂ ਤੁਹਾਨੂੰ ਜਾਰਜੱਟ ਦੀ ਸਟੈਂਪ ਦਿਖਾਵਾਂਗੇ ਜੀ। ਜਿਹੜਾ ਆਪਾਂ ਜਾਰਜੱਟ ਫੈਬਰਿਕ ਲਾਈ ਇਹਦੇ ਉੱਤੇ ਵਧੀਆ ਸਿਲਾਈ ਹੈ, ਵਧੀਆ ਕੁਆਲਿਟੀ ਦੀ ਫੈਬਰਿਕ ਹੈ ਜੀ। ਜਾਰਜੱਟ ਅਰਜਨ ਦੇ ਵਿੱਚ ਹੈਗੀ ਇਹ ਵਾਲੀ ਫੈਬਰਿਕ ਤੇ ਬਹੁਤ ਹੀ ਸੋਹਣੇ ਸੌਫਟ ਇਹ ਡਾਈਏਬਲ ਜਾਰਜੱਟ ਹੈ ਜੀ। ਇਹਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਸੂਟ ਨੂੰ ਵੀ ਡਾਈ ਕਰਵਾ ਸਕਦੇ ਹਾਂ। ਅਦਰਵਾਈਜ਼ ਤੁਸੀਂ ਕਿਸੇ ਜਾਰਜੱਟ ਦਾ ਤੁਹਾਨੂੰ ਕੋਈ ਆਏ ਆ ਵੀ ਆਪਾਂ ਨੇ ਆਹ ਕਲਰ ਲੈਣਾ, ਜੋ ਕਿ ਕਲਰ ਤੁਹਾਨੂੰ ਮਿਲਦਾ ਨਹੀਂ, ਤਾਂ ਇਹ ਵਾਲਾ ਸੂਟ ਹੈ ਜਿਹੜਾ ਜੀ ਡਾਈ ਹੋ ਜਾਊਗਾ, ਠੀਕ ਹੈ। ਤੁਸੀਂ ਡਾਈ ਕਰਵਾ ਕੇ ਇਹਦੇ ਉੱਤੇ ਨਾ ਵਰਕ ਕਰਵਾ ਸਕਦੇ ਹੋਗੇ ਜੇ ਤੁਹਾਨੂੰ ਪਸੰਦ ਹੈ। ਜਿਹੜਾ ਇਹਦਾ ਵਾਲਾ ਵਰਕ ਹੈ ਜੀ, ਇਹ ਵੀ ਦੇਖੋ ਚੌਰਸ ਨੈਕ ਦੇ ਉੱਤੇ ਵਰਕ ਰੈਡੀ ਹੋਇਆਗਾ ਤੇ ਇਹਦੇ ਵਿੱਚ ਜਿਹੜੇ ਆਪਾਂ ਨੇ ਕਲਰ ਯੂਜ਼ ਕੀਤੇ ਨੇਗੇ ਲਵੈਂਡਰ ਕਲਰ ਤੇ ਮਹਿਰੂਨ ਤੇ ਪੀਚ, ਤਿੰਨੋਂ ਹੀ ਕਲਰ ਦਾ ਟੱਚ ਦਿੱਤਾ ਜੀ। ਬਹੁਤ ਹੀ ਸੋਹਣੇ ਫਲਾਵਰ ਬਣੇ ਨੇ, ਤੁਸੀਂ ਫਲਾਵਰ ਨੇੜੇ ਤੋਂ ਚੈੱਕ ਕਰੋ, ਫਿਨਿਸ਼ਿੰਗ ਚੈੱਕ ਕਰੋ ਜੀ, ਫਿਨਿਸ਼ਿੰਗ ਬਹੁਤ ਅੱਛੀ ਆਈ ਹੈਗੀ। ਤੇ ਇੱਕ ਆਹ ਵਾਲਾ ਜਿਹੜਾ ਗੱਠ ਕਢਾਈ ਦਾ ਆਪਾਂ ਟੱਚ ਦਿੱਤਾ ਹੈਗਾ ਹਨਾ, ਨੋਟਸ ਵਰਕ ਕਹਿ ਦਿੰਦੇ ਨੇ ਇਹਨੂੰ, ਇਹ ਗੱਠ ਕਢਾਈ ਹੁੰਦੀ ਹੈ ਜੀ। ਇਸ ਤਰ੍ਹਾਂ ਇਹ ਬਹੁਤ ਸੋਹਣਾ ਰੈਡੀ ਹੋਇਆ ਤੇ ਇਹਦੇ ਉੱਤੇ ਵੀ ਇਸ ਤਰ੍ਹਾਂ ਮੋਤੀ ਲੱਗੇ ਹੋਏ ਨੇਗੇ। ਤੇ ਜਿਹੜਾ ਇਹਦੇ ਵਿੱਚ ਪੱਤੀਆਂ ਦਿੱਤੀਆਂ ਨੇ ਡਾਰਕ ਗ੍ਰੀਨ ਕਲਰ ਦੀਆਂ ਦਿੱਤੀਆਂ ਹੋਈਆਂ ਨੇ। ਤੇ ਇਹ ਵਾਲਾ ਵਰਕ ਆ ਗਿਆ ਜੀ ਇਹਦੀ ਬਾਟਮ ਦੇ ਉੱਤੇ ਤੇ ਜਿਹੜਾ ਆਹ ਵਾਲਾ ਵਰਕ ਆ ਗਿਆ ਤੇ ਇਹਦੀ ਬਾਜੂ ਦੇ ਉੱਤੇ ਹੈ, ਕਿਉਂਕਿ ਇਹ ਗਰਲਸ।
ਗਰਲਸ ਲੁੱਕ ਪੀਸ ਰੈਡੀ ਹੋਇਆ ਜੀ ਇਹ ਵਾਲਾ। ਤੁਸੀਂ ਕਿਵੇਂ ਵੀ ਤੁਸੀਂ ਇਹਨੂੰ ਘੇਰੇ ਤੇ ਵੀ ਕਰਵਾ ਸਕਦੇ ਹੋ, ਡਬਲ ਕਰਾਉਣਾ ਚਾਹੁੰਦੇ ਹੋ ਤੁਸੀਂ, ਜ਼ਿਆਦਾ ਹੈਵੀ ਕਰਵਾਉਣਾ ਚਾਹੁੰਦੇ ਹੋ, ਕਿਉਂਕਿ ਗਰਲਸ ਜ਼ਿਆਦਾ ਨੈਕ ਤੇ ਤੇ ਬਾਜੂ ਤੇ ਬਾਟਮ ਤੇ ਪਸੰਦ ਕਰਦੀਆਂ ਨੇ, ਤਾਂ ਕਰਕੇ ਜਿਹੜੇ ਇਹ ਵਾਲੇ ਸੂਟ ਨੇ ਜ਼ਿਆਦਾ ਨੈਕ ਤੇ, ਬਾਜੂ ਤੇ ਬਾਟਮ ਤੇ ਰੈਡੀ ਹੁੰਦੇ ਨੇ। ਬਾਕੀ ਗਲਾ ਦੇਖੋ, ਜਿਹੜਾ ਨੈਕ ਬਣਿਆ ਹੋਇਆ ਇਹਦਾ ਇਸ ਤਰ੍ਹਾਂ ਹੀ ਚੌਰਸ ਨੈਕ ਦੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਵੈਸੇ ਤੁਸੀਂ ਵੀ ਨੈਕ, ਰਾਉਂਡ ਨੈਕ ਕੋਈ ਵੀ ਕਰਵਾ ਸਕਦੇ ਹੋ ਜਿਵੇਂ ਤੁਹਾਨੂੰ ਪਸੰਦ ਆਉਂਦਾ। ਜਿਹੜਾ ਇਹ ਵਾਲਾ ਫੈਬਰਿਕ ਹੈ ਜੀ, ਵਿਦ ਫੈਬਰਿਕ ਵਿਦ ਵਰਕ ਤੁਹਾਨੂੰ ਇਹ ਦੋ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਪਊਗਾ ਸੂਟ ਵਿਦਆਊਟ ਦੁਪੱਟਾ। ਅਦਰਵਾਈਜ਼ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋਗੇ ਤਾਂ ਦੁਪੱਟਾ ਵੀ ਤੁਹਾਨੂੰ ਜੀ ਡਾਈਏਬਲ ਮਿਲ ਜੂਗਾ। ਤੁਸੀਂ ਦੁਪੱਟੇ ਦਾ ਅਲੱਗ ਤੋਂ ਹੋ ਜੂਗਾ, ਤੁਹਾਨੂੰ ਦੱਸਿਆ ਜਾਊਗਾ ਤੁਸੀਂ ਕਿਹੜਾ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ। ਤੇ ਜਿਹੜੀ ਫੈਬਰਿਕ ਹੈਗੀ ਤੁਹਾਨੂੰ। ਚਲੋ ਜੀ, ਅਗਲਾ ਜਿਹੜਾ ਆਪਾਂ ਤੁਹਾਨੂੰ ਸੂਟ ਦਿਖਾਣੇ, ਇਹ ਕੰਟਰਾਸਟ ਦੇ ਵਿੱਚ ਰੈਡੀ ਹੋਇਆ ਜੀ। ਪਿਓਰ ਕਾਟਨ ਸਟਫ ਹੈ, ਜਾਮ ਕਾਟਨ ਦਾ ਸਟਫ ਰਹਿਣ ਵਾਲਾ ਜੀ ਇਹ। ਗੀਜ਼ਾ ਕਾਟਨ ਵੀ ਆਪਾਂ ਇਹਨੂੰ ਕਹਿ ਦਿੰਦੇ ਹਾਂ ਜੀ। ਇਹ ਵੀ ਕਾਟਨ ਹੈ ਜਿਹੜੀ ਬਹੁਤ ਹੀ ਸੋਹਣੀ ਹੈਗੀ ਕਾਟਨ, ਇਹ ਨਹੀਂ ਦਿਖਾਉਣਾ ਹੈਗਾ, ਬਹੁਤ ਹੀ ਸੋਹਣੀ ਹੈਗੀ ਹਨਾ। ਤੁਸੀਂ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ, ਇਹਦੀ ਫਿਨਿਸ਼ਿੰਗ ਚੈੱਕ ਕਰੋ। ਇਹਦੇ ਉੱਤੇ ਵੀ ਆਪਾਂ ਤਿੰਨ ਤਰ੍ਹਾਂ ਦੇ ਫਲਾਵਰ ਬਣਾਏ ਨੇਗੇ। ਤੇ ਦੇਖੋ, ਇੱਕ ਨੋਟਸ ਵਰਕ ਹੋਇਆ ਹੋਇਆ ਜਿਹੜਾ ਮਸਟਰਡ ਯੈਲੋ ਕਲਰ ਦਾ ਫਲਾਵਰ ਬਣਾਇਆ ਹੈਗਾ, ਤੇ ਇੱਕ ਸਕਿਨ ਕਲਰ ਦਾ ਤੇ ਇੱਕ ਫਰੋਜੀ ਕਲਰ ਦਾ ਧਾਗਾ ਲਗਾਇਆ ਇਹਦੇ ਉੱਤੇ, ਠੀਕ ਹੈ ਨਾ। ਤੁਸੀਂ ਜਿਹੜਾ ਇਹ ਕੰਟਰਾਸਟ ਹੋਇਆ ਜੀ, ਇਹ ਵਾਲਾ ਸੂਟ ਕੰਟਰਾਸਟ ਰੈਡੀ ਕੀਤਾ ਹੈਗਾ ਆਪਾਂ ਨੇ। ਤੇ ਇਹ ਵਾਲੀ ਆ ਗਿਆ ਜੀ ਇਹਦੇ ਬਾਜੂ ਦੇ ਉੱਤੇ, ਇਹ ਵਾਲਾ ਇਹਦੀ ਬਾਜੂ ਤੇ ਵਰਕ ਆ ਗਿਆ। ਇਹ ਵੀ ਫਿਨਿਸ਼ਿੰਗ ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋ, ਬਹੁਤ ਹੀ ਸੋਹਣੀ ਫਿਨਿਸ਼ਿੰਗ ਹੋ ਕੇ ਆਏ ਨੇ ਸੂਟ। ਤੇ ਅਗਲਾ ਜਿਹੜਾ ਤੁਹਾਨੂੰ ਦਿਖਾਉਂਦੇ ਹੈਗੇ ਇਹਦੀ ਬਾਟਮ, ਇਹਦੀ ਸਕਿਨ ਕਲਰ ਦੀ ਬਾਟਮ ਹੈ ਜੀ, ਗੀਜ਼ਾ ਕਾਟਨ ਦੇ ਵਿੱਚ ਇਹਦੀ ਬਾਟਮ ਰਹਿਣ ਵਾਲੀ ਹੈਗੀ। ਦੇਖੋ ਤੁਸੀਂ, ਉਹੀ ਕਲਰ ਆਪਾਂ ਨੇ ਬਾਟਮ ਦੇ ਉੱਤੇ ਲਗਾਏ ਨੇਗੇ। ਜਿੱਦਾਂ ਮਹਿਰੂਨ ਦੇਖੋ, ਮਹਿਰੂਨ ਦੀ ਸ਼ਰਟ ਹੈਗੀ, ਇਹਦੇ ਉੱਤੇ ਆਪਾਂ ਮਹਿਰੂਨ ਫਲਾਵਰ ਬਣਾਇਆ ਤੇ ਇਹਦੀ ਸਕਿਨ ਕਲਰ ਦੀ ਬਾਟਮ ਹੈਗੀ ਤੇ ਇਹਦੇ ਉੱਤੇ ਆਪਾਂ ਨੇ ਸਕਿਨ ਕਲਰ ਦਾ ਫਲਾਵਰ ਬਣਾਇਆ। ਬਹੁਤ ਹੀ ਕੰਟਰਾਸਟ ਹੈ ਜਿਹੜੀ ਸੋਹਣਾ ਹੀ ਲੱਗਦੀ ਹੈਗੀ। ਬਹੁਤ ਹੀ ਸੋਹਣੇ ਸੂਟ ਨੇਗੇ, ਦੇਖੋ ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪੀਸ ਰਹਿਣ ਵਾਲੇ ਨੇ ਜੀ। ਵਰਕ ਤੁਸੀਂ ਚੈੱਕ ਕਰੋ ਸਾਰੇ, ਤੇ ਬਹੁਤ ਹੀ ਸੋਹਣਾ ਵਰਕ ਹੋਇਆ ਫਿਨਿਸ਼ਿੰਗ ਦੇ ਨਾਲ। ਤੇ ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਪੀਸ ਰੈਡੀ ਕਰਵਾਉਣਾ ਚਾਹੁੰਦੇ ਹੋ ਹਨਾ, ਤੁਸੀਂ ਜੇ ਆਪਣੇ ਕੋਲੋਂ ਵੀ ਆਪਾਂ ਨੂੰ ਵਰਕ, ਤੁਸੀਂ ਹੋਰ ਬੁਟੀਕਾਂ ਵਾਲੀਆਂ ਭੈਣਾਂ ਦੇ ਹਨਾ ਵਰਕ ਪਾਏ ਹੁੰਦੇ ਨੇ, ਜੋ ਵੀ ਭੈਣਾਂ ਨੋਟਸ ਵਰਕ ਕਰਦੀਆਂ ਨੇ, ਨੀਡਲ ਥ੍ਰੈਡ ਵਰਕ ਕਰਦੀਆਂ ਨੇਗੀਆਂ, ਤੁਸੀਂ ਉਹਨਾਂ ਦੀ ਡਿਜ਼ਾਈਨਿੰਗ ਲੈ ਕੇ ਵੀ ਆਪਣੇ ਕੋਲੋਂ, ਆਪਣੇ ਤੇ ਵਿਸ਼ਵਾਸ ਕਰਦੇ ਹੋ ਜੀ, ਆਪਣੇ ਕੋਲੋਂ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਕੋਲੋਂ ਹੀ ਵਰਕ ਕਰਵਾ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਜਿਹੜਾ ਹੈਗਾ ਜੀ ਇਹਨਾਂ ਦਾ ਪ੍ਰਾਈਸ ਬਿਲਕੁਲ ਜੈਨੂਅਨ ਹੈ ਹਨਾ, ਸਿਰਫ ਆਪਾਂ ਇੱਕ ਮਿਹਨਤ ਦਾ ਮੁੱਲ ਲੈ ਰਹੇ ਹਾਂਗੇ। ਤੇ ਇਹ ਵਾਲਾ ਤੇ ਇਹ ਵਾਲਾ ਜੀ, ਇਹ ਵਾਲੇ ਸੂਟ ਦਾ ਪ੍ਰਾਈਸ ਹੈਗਾ ਵਿਦਆਊਟ ਦੁਪੱਟਾ ਅਠਾਰਾਂ ਸੌ ਦੀ ਰੇਂਜ ਦੇ ਵਿੱਚ, ਕਿਉਂਕਿ ਜਿਹੜਾ ਇਹ ਵਾਲਾ ਸਟੱਫ ਹੈ ਜੀ ਗੀਜ਼ਾ ਕਾਟਨ ਦੇ ਵਿੱਚ ਰੈਡੀ ਹੋਇਆ ਤੇ ਇਹਦਾ ਵੀ ਨੈਕ ਤੇ, ਬਾਜੂ ਤੇ ਬਾਟਮ ਤੇ ਤਿੰਨੇ ਚੀਜ਼ਾਂ ਤੇ ਇਹਦਾ ਵਰਕ ਹੋਇਆ ਹੋਏਗਾ। ਤੁਸੀਂ ਆਪਣੇ ਤੋਂ ਇਸ ਤਰ੍ਹਾਂ ਦੇ ਸੂਟ ਵਰਕ ਕਰਾਉਣਾ ਚਾਹੁੰਦੇ ਹੋ ਕਿਸੇ ਵੀ ਹਨਾ ਡਿਜ਼ਾਈਨ ਦੇ ਵਿੱਚ, ਤੁਸੀਂ ਆਪਣੇ ਕੋਲੋਂ ਆਪਾਂ ਨੂੰ ਡਿਜ਼ਾਈਨ ਭੇਜ ਸਕਦੇ ਹੋ। ਤੁਹਾਨੂੰ ਕਿਸੇ ਵੀ ਬੁਟੀਕ ਵਾਲੀ ਭੈਣ ਦਾ ਡਿਜ਼ਾਈਨ ਪਸੰਦ ਆਉਂਦਾ ਹੈ, ਤੁਸੀਂ ਆਪਣੇ ਤੇ ਵਿਸ਼ਵਾਸ ਕਰਦੇ ਹੋ, ਆਪਣੇ ਕੋਲੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਜਿਹੜਾ ਆਪਾਂ ਸੂਟ ਵਰਕ ਕਰਦੇ ਹਾਂ, ਸਿਰਫ ਆਪਾਂ ਇੱਕ ਮਿਹਨਤ ਦਾ ਮੁੱਲ ਆਪਾਂ ਕਸਟਮਰ ਕੋਲ ਲੈ ਰਹੇ ਹਾਂ ਹਨਾ, ਆਪਾਂ ਜ਼ਿਆਦਾ ਮਾਰਜਨ ਨਹੀਂ ਰੱਖਦੇ ਹੈਗੇ।
ਬਾਕੀ ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਜੀ, ਕਿਸੇ ਵੀ ਫੈਬਰਿਕ ਤੇ ਤੁਸੀਂ ਕਰਵਾ ਸਕਦੇ ਹੋ, ਫੈਬਰਿਕ ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਬਾਕੀ ਹਨਾ ਜੀ, ਆਪਣੇ ਕੋਲੇ ਜਿਹੜੇ ਗਰਮੀਆਂ ਦੇ ਵਿੱਚ ਫੈਬਰਿਕ ਹੈਗੇ ਨੇ, ਗਰਮੀਆਂ ਦੇ ਵਿੱਚ ਵੀਅਰ ਕਰਨ ਲਈ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਫੈਬਰਿਕ ਹੈਗੀ ਹੈ। ਬਾਕੀ ਜਿਹੜੀ ਤੁਸੀਂ ਤੁਹਾਨੂੰ ਆਹ ਵਾਲੀ ਜਾਰਜੱਟ ਦਿਖਾਈ ਹੈ ਜੀ ਹਨਾ, ਇਹ ਵਾਲੀ ਜਾਰਜੱਟ ਦਾ ਸੂਟ ਜੀ ਗਿਆਰਾਂ ਸੌ ਦੀ ਰੇਂਜ ਦੇ ਵਿੱਚ, ਤੁਹਾਨੂੰ ਸਾਢੇ ਗਿਆਰਾਂ ਸੌ ਦੀ ਰੇਂਜ ਦੇ ਵਿੱਚ ਜਾਰਜੱਟ ਦਾ ਸੂਟ ਪਊਗਾ। ਅਗਰ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਸੌ ਰੁਪਈਆ ਹੋਰ ਹਨਾ ਥੋੜ੍ਹਾ ਜਿਹਾ ਕੋਸਟਲੀ ਪੈ ਜਾਊਗਾ। ਜਿਹੜੀ ਇਹ ਵਾਲੀ ਜਾਰਜੱਟ ਹੈ ਜੀ, ਬਹੁਤ ਹੀ ਸੌਫਟ ਜਾਰਜੱਟ ਹੈਗੀ। ਤੁਸੀਂ ਤੇ ਲਾਈਨਿੰਗ ਫੁੱਲ ਵੈਲ ਵੀ ਲਗਵਾ ਸਕਦੇ ਹੋ। ਅਗਰ ਵਾਈ ਤੁਸੀਂ ਟਾਫਟਾ ਦੀ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਤਾਂ ਟਾਫਟਾ ਦੀ ਲਗਵਾ ਸਕਦੇ ਹੋ, ਕਿਉਂਕਿ ਜਿਹੜਾ ਵਾਈਟ ਕਲਰ ਹੈ ਜੀ, ਵਾਈਟ ਕਲਰ ਤੇ ਮੈਂ ਤੁਹਾਨੂੰ ਸਲਾਹ ਇਹੀ ਦਊਂਗੀ ਤੁਸੀਂ ਟਾਫਟਾ ਦੀ ਲਾਈਨਿੰਗ ਲਗਵਾਇਓ, ਕਿਉਂਕਿ ਵਾਈਟ ਕਲਰ ਜਿਹੜਾ ਲਾਈਟ ਕਲਰ ਹੁੰਦੇ ਨੇ ਇਹ ਕੋਈ ਵੀ, ਜਿਵੇਂ ਹੁਣ ਵਾਈਟ ਆ ਗਿਆ ਹਨਾ, ਲਾਈਟ ਕਲਰ ਜਿੰਨੇ ਵੀ ਆਉਂਦੇ ਨੇ ਉਹਦੇ ਵਿੱਚ ਦੀ ਹਨਾ ਪਤਲਾ ਹੁੰਦਾ ਥੋੜ੍ਹਾ ਜਿਹਾ, ਤੇ ਫੁੱਲ ਵੈਲ ਹੈ ਜਿਹੜੀ ਡਾਰਕ ਕਲਰ ਦੇ ਵਿੱਚ ਸਹੀ ਰਹਿੰਦੀ ਹੈਗੀ। ਤੇ ਤੁਸੀਂ ਇਹਦੇ ਟਾਫਟਾ ਲਾਈਨਿੰਗ ਹੀ ਯੂਜ਼ ਕਰਿਓ ਜਿਹੜੇ ਲਾਈਟ ਕਲਰ ਹੁੰਦੇ ਨੇ ਜਾਰਜੱਟ ਦੇ ਵਿੱਚ। ਵੈਸੇ ਗਰਮੀਆਂ ਦੇ ਵਿੱਚ ਜਾਰਜੱਟ ਫੈਬਰਿਕ ਵੀ ਬਹੁਤ ਵਧੀਆ ਜੀ। ਅਗਰਵਾਈਜ਼ ਭੈਣਾਂ ਸਿੰਥੈਟਿਕ ਸਟੱਫ ਲੈਣਾ ਚਾਹੁੰਦੀਆਂ ਨੇ, ਅਗਰਵਾਈਜ਼ ਜੇ ਕਾਟਨ ਦਾ ਲੈਣਾ ਚਾਹੁੰਦੀਆਂ ਨੇ ਜੀ, ਕਾਟਨ ਦੇ ਵਿਦਆਊਟ ਲਾਈਨਿੰਗ ਆਪਾਂ ਸਟਿਚ ਕਰ ਸਕਦੇ ਹਾਂ। ਇਹ ਵੀ ਸਟੱਫ ਜਿਹੜਾ ਹੈਗਾ ਜੀ ਬਹੁਤ ਵਧੀਆ ਹੁੰਦਾ ਹੈਗਾ। ਇਹ ਵਾਲੀ ਹੈਗੀ ਹੈ ਜੀ ਬਰਬਰੀ। ਇਹਦੇ ਵਿੱਚ ਆਪਣੇ ਕੋਲੇ ਕਲਰ ਬਹੁਤ ਸਾਰੇ ਆਏ ਹੋਏ ਨੇਗੇ। ਤੁਸੀਂ ਇਸ ਸਟੱਫ ਦੇ ਵਿੱਚ ਹਨਾ ਨੇੜੇ ਤੁਸੀਂ ਚੈੱਕ ਕਰੋ ਨੇੜੇ ਤੋਂ। ਤੇ ਇਹ ਵਾਲੇ ਜਿਹੜੀ ਬਰਬਰੀ ਸਟੱਫ ਹੈ ਜੀ, ਬਹੁਤ ਹੀ ਸੌਫਟ ਸਟੱਫ ਹੈਗਾ। ਇਹਦੇ ਵਿੱਚ ਕਲਰ ਆਪਣੇ ਕੋਲੇ ਕਾਫੀ ਸਾਰੇ ਹੈਗੇ ਨੇ। ਅਗਰਵਾਈਜ਼ ਤੁਸੀਂ ਆਪਾਂ ਨੂੰ ਕਲਰ ਭੇਜ ਦਿਓ ਵੀ ਇਸ ਸਟੱਫ ਦੇ। ਚਲੋ ਜੀ ਹਨਾ, ਅੱਜ ਦੇ ਆਪਾਂ ਤੁਹਾਨੂੰ ਸੂਟ ਦਿਖਾਏ ਸੀ ਸਾਰੇ ਨੀਡਲ ਥ੍ਰੈਡ ਵਰਕ ਵਾਲੇ। ਤੁਹਾਨੂੰ ਵਰਕ ਬਸ ਥੋੜਾ ਥੋੜਾ ਜਿਹਾ ਡਿਫਰੈਂਟ ਹੈ ਸਾਰੇ ਵਰਕਾਂ ਦੇ ਵਿੱਚ, ਜਿੰਨੇ ਵੀ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਏ ਨੇਗੇ। ਤੇ ਤੁਸੀਂ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵਰਕ ਪਸੰਦ ਆਉਂਦਾ, ਤੁਸੀਂ ਆਪਣੇ ਕੋਲ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਹਨਾ। ਤੁਸੀਂ ਵਰਕ ਕਰਵਾ ਸਕਦੇ ਹੋ, ਸਟੱਫ ਆਪਾਂ ਨੂੰ ਦੱਸ ਸਕਦੇ ਹੋ ਤੁਸੀਂ ਕਿਸ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ। ਫੈਬਰਿਕ ਆਪਣੇ ਕੋਲੇ ਹਰ ਇੱਕ ਕੁਆਲਿਟੀ ਦਾ ਮਿਲ ਜੂਗਾ ਜੀ। ਤੁਸੀਂ ਆਪਾਂ ਨੂੰ ਦੱਸ ਸਕਦੇ ਹੋ ਵੀ ਸਾਨੂੰ ਇਸ ਕੁਆਲਿਟੀ ਦਾ ਫੈਬਰਿਕ ਜਿਹੜਾ ਚਾਹੀਦਾ, ਇਸ ਕਲਰ ਦੇ ਵਿੱਚ ਚਾਹੀਦਾ ਹੈਗਾ। ਆਪਾਂ ਤੁਹਾਨੂੰ ਪ੍ਰੋਪਰ ਉਹੀ ਕਲਰ ਦੇ ਵਿੱਚ ਕਰਕੇ ਦੇਵਾਂਗੇ ਜੀ ਜੋ ਤੁਹਾਨੂੰ ਚਾਹੀਦਾ ਹੈਗਾ ਹਨਾ। ਤੁਸੀਂ ਜਿਹੜੇ ਇਹਦੇ ਉੱਤੇ ਕਲਰ ਲਗਵਾਉਂਦੇ ਹੋ ਜੀ, ਉਹ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਾਂ ਨੂੰ ਦੱਸ ਸਕਦੇ ਹੋ, ਆਪਾਂ ਉਹੀ ਇਹਦੇ ਵਿੱਚ ਕਲਰ ਯੂਜ਼ ਕਰਾਂਗੇ। ਅਗਰ ਬਾਈ ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਜੀ, ਦੁਪੱਟੇ ਨਾਲ ਵੀ ਲੈ ਸਕਦੇ ਹੋ। ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਤੁਹਾਨੂੰ ਸਟੀਚਿੰਗ ਚਾਹੀਦੀ ਹੈ ਜੀ, ਸਟੀਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈਗੀ, ਸਟੀਚਿੰਗ ਵੀ ਆਪਾਂ ਕਰਕੇ ਦੇਵਾਂਗੇ ਜੇ ਤੁਹਾਨੂੰ ਸਟੀਚਿੰਗ ਨਾਲ ਚਾਹੀਦਾ ਹੈਗਾ। ਤੇ ਇਹ ਜਿਹੜਾ ਤੁਹਾਨੂੰ ਆਪਾਂ ਪ੍ਰਾਈਸ ਦੱਸੇ ਜੀ, ਵਿਦ ਵਰਕ ਤੇ ਵਿਦ ਸਟੱਫ ਦੇ ਪ੍ਰਾਈਸ ਦੱਸੇ ਨੇਗੇ। ਅਗਰ ਬਾਈ ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਤਾਂ ਦੁਪੱਟੇ ਦਾ ਅਲੱਗ ਤੋਂ ਪ੍ਰਾਈਸ ਹੋ ਜਾਣਗੇ ਜੀ, ਠੀਕ ਹੈ ਨਾ ਜੀ। ਤੇ ਜਿਹੜੇ ਸੂਟ ਨਾਲ ਦੁਪੱਟਾ ਰੈਡੀ ਹੋਇਆ ਜੀ, ਇਹ ਤੁਹਾਨੂੰ ਆਪਾਂ ਵਿਦ ਦੁਪੱਟਾ ਰੈਡੀ ਦੱਸਿਆਗਾ, ਠੀਕ ਹੈ ਨਾ। ਤੇ ਚਲੋ ਜੀ, ਅੱਜ ਦੀ ਵੀਡੀਓ ਇੰਨੀ ਸੀਗੀ ਹਨਾ। ਅੱਜ ਆਪਾਂ ਤੁਹਾਨੂੰ ਦਿਖਾਏ ਨੇ ਨੀਡਲ ਥ੍ਰੈਡ ਵਾਲੇ ਵਰਕ ਤੇ ਮਸ਼ੀਨ ਵਰਕ। ਆਪਾਂ ਵੀਡੀਓ ਹੋਰ ਲੈ ਕੇ ਆਵਾਂਗੇ ਸੋਹਣੇ ਸੋਹਣੇ ਸੂਟਾਂ ਦੀ। ਆਪਣੇ ਕੋਲ ਦੋ ਚਾਰ ਸੂਟ ਹੋਰ ਰੈਡੀ ਹੋਣ ਜਾ ਰਹੇ ਨੇ ਹਲੇ ਨੀਡਲ ਥ੍ਰੈਡ ਵਰਕ ਵਾਲੇ। ਜਦੋਂ ਉਹ ਸੂਟ ਰੈਡੀ ਹੋ ਗਏ, ਆਪਾਂ ਜਲਦੀ ਹੀ ਉਹਨਾਂ ਦੀ ਵੀਡੀਓ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ। ਪਲੀਜ਼ ਰਿਕੁਐਸਟ ਆ ਉਹਨਾਂ ਭੈਣਾਂ ਨੂੰ ਜਿਹੜੇ ਆਪਣੀ ਵੀਡੀਓ ਨੂੰ ਦੇਖਦੇ ਨੇ ਪਰ ਉਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬਹੁਤ ਬਹੁਤ ਧੰਨਵਾਦ ਭੈਣੋ ਵੀਰੋ ਤੁਹਾਡਾ, ਤੁਹਾਡੀ ਕਿਰਪਾ ਦੇ ਅਨੁਸਾਰ ਹਨਾ ਤੁਸੀਂ ਹੌਸਲਾ ਦਿੰਦੇ ਹੋ ਸਾਨੂੰ, ਅਸੀਂ ਇੱਥੇ ਤੱਕ ਪਹੁੰਚੇ। ਆਪਾਂ ਨੂੰ ਅੱਗੇ ਵੀ ਤੁਸੀਂ ਉਹ ਲੈ ਕੇ ਜਾਣਾ ਹੈਗਾ, ਇਸ ਤਰ੍ਹਾਂ ਆਪਾਂ ਨੂੰ ਪਿਆਰ ਤੇ ਹੌਸਲਾ ਦਿੰਦੇ ਰਹੋ। ਤੇ ਚਲੋ ਜੀ, ਮਿਲਦੇ ਆਪਾਂ ਹੁਣ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਧੰਨ।